ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ, ਦੋ ਦਿਨ ਹੋ ਗਏ ਕੋਈ ਵੀਡੀਓ ਨਹੀਂ ਆਈ। ਇੱਕ ਤਾਂ ਬਾਰਿਸ਼ ਇੰਨੀ ਜ਼ਿਆਦਾ ਹੈਗੀ, ਬਹੁਤ ਜ਼ਿਆਦਾ, ਉੱਤੋਂ ਸਿਹਤ ਸਾਰਿਆਂ ਦੀ ਖਰਾਬ ਹੋਈ ਪਈ ਹੈ, ਮੌਸਮ ਇੱਦਾਂ ਦਾ ਹੋਇਆ ਪਿਆ, ਤਾਂ ਕਰਕੇ ਵੀਡੀਓ ਨਹੀਂ ਪਾ ਰਹੇ ਹੈਗੇ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਰਹਿਣਗੇ, ਇਹ ਬਰਬਰੀ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਵਧੀਆ ਬਰਬਰੀ ਦਾ ਰੰਗ ਰਸ਼ੀਆ ਦੀ ਬਰਬਰੀ ਹੈਗੀ, ਕਸਟਮਰ ਦਾ ਸੂਟ ਹੈ। ਆਪਾਂ ਨੇ ਇੱਦਾਂ ਕਸਟਮਾਈਜ਼ ਕੀਤਾ ਹੈਗਾ, ਬਿਲਕੁਲ ਸਿੰਗਲ ਟਾਂਕੇ ਨਾਲ, ਜ਼ੀਰੋ ਟਾਂਕੇ ਨਾਲ ਇਹ ਸਾਰਾ ਆਪਾਂ ਨੇ ਵਰਕ ਕੀਤਾ ਹੈਗਾ। ਐਦਾਂ ਸਲੀਵਸ ਦੇ ਉੱਤੇ ਤੇ ਘੇਰੇ ਦੇ ਉੱਤੇ ਵਰਕ ਕਸਟਮਰ ਦਾ ਖੁਦ ਦਾ ਡਿਜ਼ਾਈਨ ਹੈ ਤੇ ਇਹਦੀ ਬਾਟਮ ਦੇ ਉੱਤੇ ਕੋਈ ਵਰਕ ਨਹੀਂ ਕੀਤਾ ਹੈਗਾ ਹੈਗਾ ਆਪਣਾ। ਇਹ ਵਾਲਾ ਇਹਦੀ ਬਾਟਮ ਦੇ ਉੱਤੇ ਬਾਟਮ ਆ ਗਈ ਤੇ ਬਹੁਤ ਜ਼ਿਆਦਾ ਸੋਹਣਾ ਇਹ ਵਰਕ ਲੱਗ ਰਿਹਾ ਹੈਗਾ, ਬਹੁਤ ਪਿਆਰਾ ਲੱਗ ਰਿਹਾ ਜੀ ਘੇਰੇ ਤੇ ਬਾਜੂ ਦੇ ਉੱਤੇ। ਤੇ ਤੁਸੀਂ ਵੀ ਸਾਡੇ ਕੋਲੋਂ, ਸਾਡੇ ਕੋਲੇ ਜਿਹੜੇ ਬਰਬਰੀ ਦੇ ਸੂਟ ਅਵੇਲੇਬਲ ਹੈਗੇ ਆ, ਤੁਸੀਂ ਵੀ ਸਾਡੇ ਕੋਲ ਇੱਦਾਂ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ। ਐਂਡ ਨੈਕਸਟ ਜਿਹੜਾ ਆਪਣਾ ਹੈਗਾ ਉਹ ਹੈਗਾ ਜੀ ਟਿਸਟਾ ਬ੍ਰਾਂਡ ਦਾ ਜੀਓਰਜੱਟ ਦੇ ਸੂਟ। ਇੱਕ ਨਾਲ ਦੇ ਚਾਰ ਸੂਟ ਆਏ ਸੀ ਜੀ ਆਪਣੇ ਕੋਲੇ, ਸਾਰੇ ਸੋਲਡ ਆਊਟ ਰਹੇ ਸੀਗੇ। ਟਿਸਟਾ ਬ੍ਰਾਂਡ ਰਹੂਗਾ ਜੀ। ਇਹ ਜਿਹੜਾ ਸੂਟ ਹੈਗਾ ਛੱਬੀ ਸੌ ਰੁਪਏ ਦਾ ਤਾਂ ਆਲ ਓਵਰ ਸੂਟ ਬਣਦਾ, ਦੋ ਹਜ਼ਾਰ ਰੁਪਏ ਦਾ ਇਹ ਮੈਚਿੰਗ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਇਹਦੇ ਨਾਲ ਆਪਣੇ ਕੋਲੇ ਨੈਚੁਰਲ ਕਰੇਪ ਦੀ ਆਪਾਂ ਨੇ ਬਾਟਮ ਲਗਾ ਕੇ ਲੈ ਕੇ ਆਏ ਸੀਗੇ, ਦੋ ਹਜ਼ਾਰ 'ਚ ਪੈਂਦਾ ਸੀ ਇਹ ਸੂਟ। ਉਸ ਤੋਂ ਬਾਅਦ ਇਹਦੇ ਉੱਤੇ ਆਪਾਂ ਨੇ ਇੱਕ ਐਦਾਂ ਕਸਟਮਾਈਜ਼ ਕਰਵਾਇਆ ਹੈਗਾ, ਬਾਟਮ ਦੇ ਉੱਤੇ ਇੰਬੋਡਰੀ ਕਰਵਾਈ ਹੈਗੀ ਆਪਾਂ ਨੇ। ਵਰਕ ਚੈੱਕ ਕਰ ਸਕਦੇ ਹੋ, ਸਾਡੇ ਵਰਕ ਦੀ ਫਿਨਿਸ਼ਿੰਗ ਕਰ ਚੈੱਕ ਕਰ ਸਕਦੇ ਹੋ। ਆਪਣਾ ਕੋਈ ਵੀ ਕੰਪਿਊਟਰਾਈਜ਼ ਕੰਮ ਨਹੀਂ ਹੈਗਾ ਤੇ ਸਾਰਾ ਹੱਥ ਦੀ ਮਸ਼ੀਨ ਨਾਲ ਕੰਮ ਹੁੰਦਾ ਜੀ। ਬੜਾ ਪਿਆਰਾ ਜਿਹਾ ਵਰਕ ਹੈਗਾ, ਫਿਨਿਸ਼ਿੰਗ ਕਲੋਜ਼ ਤੋਂ ਚੈੱਕ ਕਰਿਓ ਤੁਸੀਂ। ਤੇ ਜੇ ਤੁਸੀਂ ਐਦਾਂ ਦੇ ਜਿਹੜਾ ਸਟੱਫ ਹੈ ਲੈਣਾ ਚਾਹੁੰਦੇ ਹੋਗੇ ਟਿਸਟਾ ਬ੍ਰਾਂਡ ਦੇ ਵਿੱਚ ਜੋਰਜੱਟ, ਤਾਂ ਤੁਸੀਂ ਸਾਡੇ ਤੋਂ ਆਲ ਓਵਰ ਮੈਚਿੰਗ ਸੂਟ ਲੈ ਸਕਦੇ ਹੋਗੇ। ਤੇ ਦੇਖੋ ਜੀ, ਇਹਦਾ ਕਸਟਮਾਈਜ਼ ਵੀ ਕਰਵਾ ਸਕਦੇ ਹੋਗੇ। ਇਹ ਵਾਲਾ ਆਪਣਾ ਵਰਕ ਹੈਗਾ ਬਹੁਤ ਸੋਹਣਾ। ਤੇ ਜਿਹੜਾ ਕਲਰ ਵੀ ਤੁਸੀਂ ਇਹਨਾਂ ਦੇ ਵਿੱਚ ਕਲਰ ਦੇਖੋ ਹਨਾ, ਗੁੜਮੇ ਚੁੜਮੇ ਜਿਹੇ ਆਉਂਦੇ ਹੁੰਦੇ ਹੈਗੇ। ਜੇ ਸੇਮ ਕਲਰ ਲੈਣਾ ਚਾਹੁੰਦੇ ਹੋ, ਸੇਮ ਕਲਰ ਤੁਹਾਨੂੰ ਮਿਲ ਜੂਗਾ ਆਪਣੇ ਕੋਲੋਂ। ਤੇ ਜਿਹੜਾ ਆਹ ਵਾਲਾ ਸੂਟ ਬਰਬਰੀ ਦਾ ਦਿਖਾਇਆ, ਇਹਦਾ ਸੇਮ ਕਲਰ ਨਹੀਂ ਮਿਲੂਗਾ। ਇਹਦੇ ਸੇਮ ਕਲਰ ਦੇ ਆਪਣੇ ਕੋਲ ਬਹੁਤ ਸਾਰੇ ਜਿਹੜੇ ਮੈਸੇਜ ਆਏ ਸੀਗੇ ਭੈਣਾਂ ਦੇ, ਬਟ ਇਹਦੇ ਵਿੱਚ ਆਪਣੇ ਕੋਲ ਸੇਮ ਕਲਰ ਨਹੀਂ ਮਿਲੂਗਾ। ਇਹਦੇ ਵਿੱਚ ਹੋਰ ਕਲਰ ਮਿਲ ਜਾਣਗੇ ਆਪਾਂ ਨੂੰ, ਹੋਰ ਕਲਰ ਮਿਲ ਜਾਣਗੇ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਜੇ ਤੁਸੀਂ ਇੱਦਾਂ ਹੀ ਲੈਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਲੈ ਸਕਦੇ ਹੋ। ਇਹ ਰੰਗ ਰਸ਼ੀਆ ਦੀ ਬਰਬਰੀ ਆ ਗਈ ਜੀ। ਤੇ ਬਾਕੀ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਦੇ ਉੱਤੇ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋਗੇ ਤੇ ਕਸਟਮਾਈਜ਼ ਕਰਵਾ ਸਕਦੇ ਹੋਗੇ ਸੂਟ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।